ਹਾਂਜੀ ਸਰ, ਦੀਵਾਲੀ ਆ ਗਈ ਹੈ, ਕੀ ਮੁਬਾਰਕਾਂ ਤੁਹਾਨੂੰ?
ਪਹਿਲਾਂ ਤਾਂ ਜੀ ਸਾਰਿਆਂ ਨੂੰ ਦੀਵਾਲੀ ਦੀ ਲੱਖ ਲੱਖ ਵਧਾਈਆਂ ਸਾਰੇ ਦੇਸ਼ ਵਾਸੀਆਂ ਨੂੰ, ਤੇ ਉਮੀਦ ਕਰਦੇ ਹਾਂ ਇਸ ਵਾਰ ਸਾਰਿਆਂ ਦੀ ਦੀਵਾਲੀ ਬਹੁਤ ਖੁਸ਼ਹਾਲੀ ਦੇ ਤਰੀਕੇ ਨਾਲ ਨਿ- ਨਿਕਲੇ।
ਤੇ ਸਰ, ਹਰ ਨਵਾਂ ਆਊਟਲੈਟ ਵੀ ਖੋਲ੍ਹਿਆ ਆਪਾਂ।
ਹਾਂਜੀ ਹਾਂਜੀ ਬਿਲਕੁਲ ਜੀ, ਲੋਕਾਂ ਨੇ ਪਿਆਰ ਹੀ ਇੰਨਾ ਦਿੱਤਾ ਕਿ ਸਾਨੂੰ ਦੁਕਾਨਾਂ ਇੱਕ ਤੋਂ ਪੰਜ ਕਰਨੀਆਂ ਪਈਆਂ। ਪੰਜ ਦੁਕਾਨਾਂ ਹੋ ਚੁੱਕੀਆਂ ਸਾਨੂੰ ਸਾਡੀਆਂ ਲੁਧਿਆਣੇ ਸ਼ਹਿਰ ਦੇ ਵਿੱਚ। ਸਮਰਾਲੇ ਚੌਂਕ ਦੇ ਵਿੱਚ ਥੋੜ੍ਹੇ ਦਿਨ ਪਹਿਲਾਂ ਇੱਕ ਨਵਾਂ ਆਊਟਲੈਟ ਖੋਲ੍ਹਿਆ, ਸ਼ਾਪ ਨੰਬਰ ਗਿਆਰਾਂ, ਮੇਨ ਚੌਂਕ ਸਮਰਾਲਾ ਚੌਂਕ ਜਿਹੜਾ ਹੈਗਾ ਲੁਧਿਆਣੇ ਦੇ ਵਿੱਚ, ਉਹਦੇ 'ਚ ਆਪਾਂ ਸ਼ਾਪ ਨੰਬਰ ਗਿਆਰਾਂ ਓਪਨ ਕੀਤੀ ਹੈ। ਗਾਂਧੀ ਬ੍ਰਦਰਜ਼ ਦੇ ਵੱਡੇ ਵੱਡੇ ਬੋਰਡ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਜੇ ਤੁਸੀਂ ਇੱਥੇ ਆਉਂਦੇ ਹੋ ਤੇ ਤੁਹਾਨੂੰ ਲੱਗਦਾ ਰਸ਼, ਤੇ ਤੁਸੀਂ ਗਿਆਰਾਂ ਨੰਬਰ ਦੁਕਾਨ ਤੋਂ ਵੀ ਆ ਕੇ ਸਮਰਾਲਾ ਚੌਂਕ ਤੋਂ ਟਿਕਟ ਲੈ ਕੇ ਜਾ ਸਕਦੇ ਹੋ।
ਗਾਂਧੀ ਬ੍ਰਦਰ ਨੂੰ ਪਿਆਰ ਬਹੁਤ ਮਿਲਦਾ ਪਿਆ ਹੈ ਜੀ ਪੂਰੇ ਪੰਜਾਬ ਦੇ ਵਿੱਚ, ਕੀ ਕਹਿਣਾ ਚਾਹੂੰਗਾ ਸਰ?
ਬਿਲਕੁਲ ਜੀ, ਪਿਆਰ ਲੈਣਾ ਬਣਦਾ ਵੀ ਹੈ ਕਿਉਂਕਿ ਚਾਲੀ ਚਾਲੀ ਸਾਲ ਤੋਂ ਪਿਛਲੇ ਮਿਹਨਤ ਕਰ ਰਹੇ ਹਾਂ ਤੇ ਕਈ ਅਨੇਕਾਂ ਕਰੋੜਪਤੀ ਤੇ ਅਨੇਕਾਂ ਹੀ ਲੱਖਪਤੀ ਬਣਾ ਚੁੱਕੇ ਹਾਂ, ਤੇ ਇਦਾਂ ਹੀ ਹੌਲੀ ਹੌਲੀ ਲਿਸਟ ਵੱਡੀ ਹੋਈ ਜਾ ਰਹੀ ਹੈ ਕਰੋੜਪਤੀਆਂ ਦੀ, ਤੇ ਪਿਆਰ ਤਾਂ ਕਰਕੇ ਲੋਕਾਂ ਦਾ ਇੰਨਾ ਮਿਲ ਰਿਹਾ। ਲੋਕ ਦੂਰੋਂ ਦੂਰੋਂ ਦੂਜੇ ਸ਼ਹਿਰ ਛੱਡ ਕੇ, ਆਪਣੇ ਘਰ ਦੇ ਬਾਹਰ ਜਿਹਨਾਂ ਦੇ ਕਾਊਂਟਰ ਲੱਗੇ ਦਿਵਾਲੀ ਬੰਪਰ ਵਿਕ ਰਿਹਾ ਜਿੱਥੇ, ਉਹ ਛੱਡ ਕੇ ਸਾਡੇ ਕੋਲ ਆ ਕੇ ਟਿਕਟ ਪਾ ਕੇ ਜਾ ਰਹੇ ਆ। ਭਰੋਸਾ ਹੈ ਜੀ ਉਹਨਾਂ ਨੂੰ।
ਇਸ ਦੀਵਾਲੀ ਦੇ ਵਿੱਚ ਕੀ ਕਿੰਨਾ ਕੁ ਬੰਪਰ ਕੱਢਿਆ ਕੱਢਣ
ਇਸ ਵਾਰ ਜੀ ਦੀਵਾਲੀ ਤੇ ਮੈਗਾ ਬੰਪਰ ਹੈ, ਜਿਹਨੂੰ ਲੋਟਰੀ ਦਾ ਬਾਪ ਕਹਿੰਦੇ ਆ। ਦੀਵਾਲੀ ਬੰਪਰ ਤੇ ਇਸ ਵਾਰ ਪਹਿਲੀ ਵਾਰ ਹੋਣ ਜਾ ਰਿਹਾ ਹੈ। ਪੰਜਾਬ ਦੀ ਹਿਸਟਰੀ ਦੇ ਵਿੱਚ ਪੰਜ ਸੌ ਰੁਪਏ ਦੇ ਵਿੱਚ ਇੱਕ ਗਿਆਰਾਂ ਕਰੋੜ ਦਾ ਵੱਡਾ ਬੰਪਰ ਆ ਰਿਹਾ, ਜੋ ਕਿ ਅੱਜ ਤੱਕ ਕਦੀ ਵੀ ਨਹੀਂ ਹੋਇਆ। ਪਹਿਲੀ ਵਾਰ ਪੰਜ ਸੌ ਵਿੱਚ ਗਿਆਰਾਂ ਕਰੋੜ ਆ ਰਿਹਾ ਜੀ।
ਪਹਿਲਾ ਇਨਾਮ ਗਿਆਰਾਂ ਕਰੋੜ ਤੇ ਅਗਲੇ?
ਪਹਿਲਾ ਇਨਾਮ ਗਿਆਰਾਂ ਕਰੋੜ ਹੈ ਜੀ, ਦੂਜੇ ਇਨਾਮ ਤਿੰਨ ਨੇ ਪੰਜਾਹ ਪੰਜਾਹ ਲੱਖ ਰੁਪਏ ਦੇ ਤੇ ਤੀਜੇ ਇਨਾਮ, ਸੌਰੀ, ਦੂਜੇ ਇਨਾਮ ਤਿੰਨ ਨੇ ਇੱਕੀ ਕਰੋੜ ਰੁਪਏ ਦੇ ਤੇ ਤੀਜੇ ਇਨਾਮ ਪੰਜਾਹ ਪੰਜਾਹ ਲੱਖ ਰੁਪਏ ਦੇ, ਤੇ ਹੋਰ ਵੀ ਅਨੇਕਾਂ ਇਨਾਮ ਨੇ। ਐਤਕੀ ਇੱਕ ਹੋਰ ਚੇਂਜ ਹੋਇਆ ਜੋ ਕਿ ਮੇਜਰ ਚੇਂਜ ਹੈ। ਪਹਿਲਾਂ A B series ਹੁੰਦੀ ਸੀ, ਇਸ ਵਾਰ ਤਿੰਨ ਸੀਰੀਜ਼ਾਂ ਹੋ ਗਈਆਂ, A, B ਤੇ C। ਤੁਹਾਨੂੰ ਇਹਨਾਂ 'ਚ ਸੇਮ ਨੰਬਰ ਵੀ ਮਿਲ ਜਾਣਗੇ ਤੇ ਸਿੰਗਲ ਸਿੰਗਲ ਟਿਕਟ ਸਾਡੀ ਸਾਰੀਆਂ ਦੁਕਾਨਾਂ ਤੇ ਮਿਲ ਜਾਣਗੀਆਂ ਜੀ।
ਅੱਜ ਦੀਵਾਲੀ ਦਾ ਦਿਨ ਹੈ ਜੀ, ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੋਗੇ ਆਪਣੇ ਮਾਧਿਅਮ ਰਾਹੀਂ?
ਦੀਵਾਲੀ ਦਾ ਦਿਨ ਹੈ ਜੀ, ਸਾਡੀ ਦੀਵਾਲੀ ਤਾਂ ਇਕੱਤੀ ਤਰੀਕ ਦੀ ਹੈ ਵੈਸੇ, ਜਿਹੜੇ ਲਾਟਰੀ ਵਾਲੇ ਨੇ, ਲੋਕਾਂ ਦੀ ਦੀਵਾਲੀ ਅੱਜ ਹੈ। ਬਾਕੀ ਸਾਡੀ ਮਿਹਨਤ ਬਹੁਤ ਹੋਈ ਹੈ ਇਸ ਵਾਰ, ਸਰੀਰ ਟੁੱਟੇ ਹੋਏ ਹੈ ਤੇ ਮਿਹਨਤ ਦੀ ਕਾਮਯਾਬੀ ਉਦੋਂ ਹੀ ਮਿਲੂਗੀ ਜਦੋਂ ਗਿਆਰਾਂ ਕਰੋੜ ਦਾ ਇਨਾਮ ਬਾਬੇ ਨੇ ਝੋਲੀ ਪਾਇਆ ਤੇ ਉਸ ਦਿਨ ਲੱਗੂਗਾ ਕਿ ਹਾਂ ਯਾਰ, ਸਾਰੀ ਥਕਾਵਟ ਦੂਰ ਹੋ ਗਈ। ਤੇ ਦੀਵਾਲੀ ਦੇ ਦਿਨ ਤੇ ਇੱਕ ਅਪੀਲ ਕਰਨਾ ਚਾਹੁੰਦਾ ਕਿ ਜਿੰਨੇ ਜਿੰਨੇ ਹਲੇ ਟਿਕਟ ਨਹੀਂ ਪਾਈ ਤੇ ਜਿਹੜੇ ਜਿਹੜੇ ਕੰਮ ਕਰਕੇ ਬਿਜ਼ੀ ਹੈ, ਦੀਵਾਲੀ ਦੇ ਸੀਜ਼ਨ ਕਰਕੇ ਦੁਕਾਨ ਛੱਡ ਕੇ ਨਹੀਂ ਆ ਸਕਦੇ, ਉਹਨਾਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਇਕੱਤੀ ਦਸ ਦੋ ਹਜ਼ਾਰ ਪੱਚੀ ਤੱਕ ਇਹ ਟਿਕਟ ਵਿਕ ਰਹੀ ਹੈ ਸਾਰੀ ਦੁਕਾਨਾਂ ਤੇ। ਤੁਸੀਂ ਅੱਜ ਕੱਲ੍ਹ ਜਦੋਂ ਵੀ ਤੁਹਾਨੂੰ ਟਾਈਮ ਮਿਲਦਾ, ਆ ਕੇ ਇਕੱਤੀ ਤਰੀਕ ਤੱਕ ਸ਼ਾਮ ਦੇ ਸੱਤ ਵਜੇ ਤੱਕ ਸਾਡੀ ਦੁਕਾਨਾਂ ਤੋਂ ਟਿਕਟਾਂ ਪਾ ਸਕਦੇ ਹੋ। ਤੁਹਾਨੂੰ ਕੋਈ ਸਿੰਗਲ ਟਿਕਟ ਵੀ ਮਿਲ ਜੇਗੀ ਤੇ ਅ, ਆਪਣਾ ਸੇਮ ਨੰਬਰ ਵਾਲੀ ਟਿਕਟ ਵੀ ਮਿਲ ਜੇਗੀ ਦੁਕਾਨ ਤੇ।
ਠੀਕ ਹੈ।
ਸਰ, ਫਰੋਡ ਨੂੰ ਲੈ ਕੇ ਕੀ ਕਹੋਗੇ? ਤੁਹਾਡਾ ਨਾਮ ਬਹੁਤ ਹੈ, ਤੁਹਾਡਾ ਨਾਮ ਯੂਜ਼ ਕਰਕੇ ਲੋਕ ਫਰੋਡ ਬਹੁਤ ਕਰਦੇ।
ਹਾਂਜੀ, ਹੁਣ ਸਾਡੇ ਨਾਮ ਨੂੰ ਵੀ ਵਰਤ ਰਹੇ ਆ ਕਈ ਫਰੋਡੀਏ, ਜਿਹੜੇ ਲੋਕਾਂ ਤੋਂ ਪੈਸੇ ਪਵਾਈ ਜਾ ਰਹੇ ਆ WhatsApp ਤੇ, ਤੇ ਉਹਨਾਂ ਨੂੰ ਫੋਟੋ ਭੇਜ ਦਿੰਦੇ ਆ ਨੰਬਰ ਐਡਿਟ ਕਰਕੇ ਤੇ ਕਹਿੰਦੇ ਆ ਕਿ ਬਾਰਾਂ ਸੌ ਰੁਪਏ ਦੀਆਂ ਤਿੰਨ ਲੈ ਲਓ ਤੇ ਨੌ ਸੌ ਰੁਪਏ ਦੀਆਂ ਦੋ ਟਿਕਟਾਂ ਲੈ ਲਓ। ਇਦਾਂ ਦਾ ਕੋਈ ਮੈਸੇਜ ਭੇਜਦੇ ਆ, ਸਾਡੀ ਵੀਡੀਓ ਚਲਾ ਦਿੰਦੇ ਆ ਡਾਊਨਲੋਡ ਕਰਕੇ, ਉੱਪਰ ਐਡਿਟ ਕਰਕੇ ਆਪਣਾ ਨੰਬਰ ਪਾ ਦਿੰਦੇ ਆ। ਫਿਰ ਨਕਲੀ ਟਿਕਟਾਂ ਤੁਹਾਨੂੰ ਭੇਜ ਕੇ ਤੁਹਾਡਾ ਨਕਲੀ ਰਿਜ਼ਲਟ ਕੱਢ ਦਿੰਦੇ ਆ ਕਿ ਤੁਹਾਡਾ ਦਸ ਲੱਖ ਦਾ ਇਨਾਮ ਨਿਕਲਿਆ, ਚਾਰ ਹਜ਼ਾਰ ਪਾ ਦਿਓ, ਪੰਤਾਲੀ ਸੌ ਰੁਪਏ ਪਾ ਦਿਓ। ਇਦਾਂ ਦਾ ਕੁਝ ਨਹੀਂ ਹੁੰਦਾ ਜੀ। ਇੱਥੇ ਮੈਂ ਇੱਕ ਗੱਲ ਸਪਸ਼ਟ ਕਰਨਾ ਚਾਹੁੰਦਾ ਕਿ ਜੇ ਕਿਸੇ ਦਾ ਇਨਾਮ ਨਿਕਲਿਆ ਸੱਚੀ ਦੇ ਵਿੱਚ ਤੇ ਉਹ ਵਿਨਰ ਨੂੰ ਇੱਕ ਰੁਪਿਆ ਦੇਣਾ ਨਹੀਂ ਪੈਂਦਾ ਉਹਨੂੰ ਕਲੇਮ ਕਰਵਾਉਣ ਦੇ ਲਈ। ਤੇ ਜੇ ਟਿਕਟ ਹੋਏਗੀ ਤੁਹਾਡੇ ਹੱਥ 'ਚ ਤਾਂ ਹੀ ਉਹਨੂੰ ਤੁਸੀਂ ਕਲੇਮ ਕਰਵਾ ਸਕਦੇ ਹੋ। ਜੇ ਤੁਹਾਡੇ ਕੋਲ ਫੋਟੋ ਹੈ ਤੇ ਉਹਨੂੰ ਤੁਸੀਂ ਕਲੇਮ ਨਹੀਂ ਕਰਵਾ ਸਕਦੇ, ਕਿਉਂਕਿ ਫਿਜ਼ੀਕਲ ਟਿਕਟ ਵੈਲਿਡ ਹੁੰਦੀ ਹੈ। ਲੋਟਰੀ ਵੈਲਿਡ ਉਹੀ ਹੈ ਜਿਹੜੀ ਹੱਥ ਦੇ ਵਿੱਚ ਟਿਕਟ ਹੋਏਗੀ। ਜੇ ਤੁਹਾਡੇ ਕੋਲ ਫੋਟੋ ਹੈ, ਈ ਟਿਕਟ ਹੈ ਜਿਹੜੀ, ਜਿਹਦਾ ਕਿ ਟੈਂਡਰ ਨਹੀਂ ਹੋਇਆ ਪੰਜਾਬ ਸਟੇਟ ਦੇ ਵਿੱਚ, ਟੈਂਡਰ ਹੋਇਆ ਫਿਜ਼ੀਕਲ ਟਿਕਟ ਦਾ, ਪੇਪਰ ਲੋਟਰੀ ਦਾ, ਈ ਟਿਕਟ ਦਾ ਨਹੀਂ, ਤੁਸੀਂ ਉਹ ਤੋਂ ਬਚ ਕੇ ਰਹਿਣਾ, ਕਿਉਂਕਿ ਇਦਾਂ ਹੀ ਤੁਹਾਡੇ ਨਾਲ ਸ਼ੁਰੂਆਤ ਹੁੰਦੀ ਹੈ ਫਰਾਡ ਦੀ। ਫਿਰ ਤੁਹਾਡੇ ਤੋਂ ਪੰਜਾਹ ਸੱਠ ਹਜ਼ਾਰ ਰੁਪਏ ਪਵਾ ਕੇ ਕਹਿ ਦਿੰਦੇ ਆ ਦੁਕਾਨ ਤੇ ਚੱਲ ਜਾਓ, ਤੁਹਾਨੂੰ ਬਾਕੀ ਬੰਦੇ ਮਿਲ ਜਾਣਗੇ ਜਾਂ ਬਾਕੀ ਰਕਮ ਮਿਲ ਜੇਗੀ। ਇਸ ਤੋਂ ਤੁਸੀਂ ਬਚ ਕੇ ਰਹਿਣਾ। ਇਹ ਸਾਡੇ ਅਫੀਸ਼ੀਅਲਸ ਨੰਬਰ ਨੇ ਜਿਹੜੇ ਪਿੱਛੇ ਬੋਰਡ ਤੇ ਹਾਈਲਾਈਟ ਕੀਤੇ ਹੋਏ ਆ। ਮੈਂ ਕਹੂੰਗਾ ਜੀ ਤੁਸੀਂ ਇੱਕ ਵਾਰ ਇਹਨੂੰ ਸਕਰੀਨ ਤੇ ਵੀ ਦਿਖਾ ਦਿਓ ਤਾਂ ਕਿ ਲੋਕੀ ਇਹਨਾਂ ਤੇ ਕੰਟੈਕਟ ਕਰ ਸਕਣ। ਇਹ ਗਿਆਰਾਂ ਤੋਂ ਛੇ ਚੱਲਦੇ ਆ, ਸਵੇਰੇ ਗਿਆਰਾਂ ਤੇ ਸ਼ਾਮ ਨੂੰ ਛੇ ਵਜੇ ਤੱਕ। ਜੇ ਬਾਈ ਚਾਂਸ ਚਾਰਾਂ ਚੋਂ ਚਾਰੇ ਨੰਬਰ ਬਿਜ਼ੀ ਆ ਰਹੇ ਆ ਤਾਂ ਦਸ ਪੰਦਰਾਂ ਮਿੰਟ ਦੀ ਵੇਟ ਕਰਕੇ ਤੁਸੀਂ ਦੁਬਾਰਾ ਤੋਂ ਟਰਾਈ ਕਰ ਲਓ। ਜੇ ਫਿਰ ਵੀ ਬਿਜ਼ੀ ਆ ਰਹੇ ਆ ਤਾਂ ਸ਼ਾਪ ਤੇ ਵਿਜ਼ਿਟ ਕਰ ਲਓ ਜਾਂ ਫਿਰ ਆਪਣੇ ਨੀਅਰੈਸਟ ਲੋਟਰੀ ਸਟੋਰ ਤੋਂ ਕਿਤੋਂ ਵੀ ਬਾਈ ਕਰ ਲਓ, ਪਰ ਫੇਕ ਤੋਂ ਬਚੋ ਜੀ, WhatsApp ਤੇ ਟਿਕਟ ਨਹੀਂ ਖਰੀਦਣੀ।
ਜਿਵੇਂ ਫਰੋਡ ਦੇ ਤੁਸੀਂ ਕਹਿ ਰਹੇ ਹੋ, ਫਰੋਡ ਹੋ ਰਿਹਾ, ਤੁਹਾਡੇ ਨਾਮ ਨੂੰ, ਛਵੀ ਨੂੰ ਖਰਾਬ ਕਰ ਰਹੇ ਨੇ, ਤੇ ਕੋਈ ਕਾਰਵਾਈ ਵੀ ਕੀਤੀ ਗਈ ਉਹਨਾਂ ਵੱਲੋਂ ਜੀ?
ਹਾਂਜੀ ਬਿਲਕੁਲ ਬਿਲਕੁਲ ਜੀ, ਇੱਕ ਐਫ ਆਈ ਆਰ ਵੀ ਕਰਾ ਦਿੱਤੀ ਗਈ ਹੈ, ਚੌਦਾਂ ਪੰਦਰਾਂ ਸੌ ਵੀਡੀਓ ਡਿਲੀਟ ਵੀ ਕਰਾ ਦਿੱਤੀ ਗਈ ਹੈ, ਜਿਹਦੀ ਕਿ ਸਾਰਾ ਡਾਟਾ ਮੇਰੀ ਗੂਗਲ ਸ਼ੀਟ ਤੇ ਹੈਗਾ, ਇੱਕ ਪੂਰੀ ਸ਼ੀਟ ਮੇਨਟੇਨ ਕੀਤੀ ਗਈ ਹੈ ਜੀ। ਬਾਕੀ ਹੁਣ ਉਮੀਦ ਕਰਦੇ ਹਾਂ ਅੱਗੇ ਕੰਪਨੀ ਵੀ ਇਹਦੇ ਤੇ ਐਕਸ਼ਨ ਲੈਣ ਲਾ- ਲੈਣ ਜਾ ਰਹੀ ਹੈ ਬਹੁਤ ਜਲਦ। ਤੇ ਇਹ ਇਹਦਾ ਇੱਕੋ ਹੀ ਹੱਲ ਹੈ ਜੀ, ਅਵੇਅਰਨੈਸ। ਜਿੰਨੀ ਅਵੇਅਰਨੈਸ ਅਸੀਂ ਕਰ ਦਾਂਗੇ, ਅਸੀਂ ਜਾਂ ਪੰਜਾਬ ਗਵਰਨਮੈਂਟ ਜਾਂ ਡੀਅਰ ਲੋਟਰੀ ਵਾਲੇ, ਤੇ ਉਨੇ ਲੋਕ ਬਚ ਜਾਣਗੇ। ਅਸੀਂ ਤਾਂ ਹਰ ਵੀਡੀਓ ਦੇ ਵਿੱਚ ਇੱਕ ਅਪੀਲ ਕਰਦੇ ਹਾਂ ਕਿ ਤੁਸੀਂ ਫੇਕ ਤੋਂ ਬਚ ਕੇ ਰਹਿਣਾ, ਪੈਸੇ ਨਹੀਂ ਪਾਣੇ ਕਿਸੇ ਨੂੰ। ਫਿਰ ਵੀ ਤੁਸੀਂ ਜੇ ਕਿਸੇ ਨੂੰ ਪੈਸੇ ਪਾ ਕੇ ਸਾਡੀ ਦੁਕਾਨ ਤੇ ਆ ਜਾਂਦੇ ਹੋ ਤੇ ਉਹਦੇ ਜ਼ਿੰਮੇਵਾਰ ਅਸੀਂ ਨਹੀਂ ਹੈਗੇ, ਉਹ ਗਾਂਧੀ ਬ੍ਰਦਰਜ਼ ਵਾਲੇ ਉਹਦੀ ਜ਼ਿੰਮੇਵਾਰੀ ਨਹੀਂ ਲੈਂਦੇ। ਤੇ ਤੁਸੀਂ ਜੇ ਕਿਸੇ ਨੂੰ ਪਾਏ ਪੈਸੇ ਪਾਏ ਆ ਤੇ ਉਹਦੀ ਕੰਪਲੇਂਟ ਕਰੋ ਜਾਂ ਫਿਰ ਉਹਦੇ ਨਾਲ ਲੜੋ ਜਾਂ ਉਹਦੇ ਨਾਲ ਜਦੋਂ ਸਾਡੀ ਦੁਕਾਨ ਤੇ ਆ ਕੇ ਇੱਥੇ ਆ ਕੇ ਰੌਲਾ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੈ ਜੀ।
ਠੀਕ ਹੈ ਸਰ।
ਅਫੀਸ਼ੀਅਲ ਜਿਹੜਾ ਤੁਹਾਡਾ ਪੇਜ ਹੈ, ਉਹਦੀ ਪਛਾਣ ਕੀ ਨਾਮ ਦੇ?
ਸਾਡੇ ਦੋ ਪੇਜ ਨੇ ਜੀ, ਇੱਕ ਗਾਂਧੀ ਬ੍ਰਦਰ ਗਾਂਧੀ ਬ੍ਰਦਰ ਲੋਟਰੀ ਦੇ ਨਾਮ ਤੇ, ਜਿਹਦੇ ਤੇ ਬਲੂ ਟਿਕ ਲੱਗਿਆ ਹੋਇਆ, ਉਨਾਸੀ ਅੱਠ ਅੱਠ ਹਜ਼ਾਰ ਫਾਲੋਅਰਸ ਨੇ। ਤੇ ਉਸ ਤੋਂ ਬਾਅਦ ਦੂਜਾ ਰਿਜ਼ਲਟ ਹੈ ਸਿਰਫ ਰਿਜ਼ਲਟ, ਦੂਜਾ ਪੇਜ ਹੈ ਸਿਰਫ ਰਿਜ਼ਲਟਸ ਲਈ, ਜਿਹੜਾ ਗਾਂਧੀ ਬ੍ਰਦਰ ਰਿਜ਼ਲਟਸ ਕਰਕੇ ਆ, ਉਹਦੇ ਤੇ ਵੀ ਬਲੂ ਟਿਕ ਲੱਗਿਆ ਹੋਇਆ ਜੀ। ਉਹਦੇ ਸਕੈਨਰ ਅਕਸਰ ਤੁਹਾਨੂੰ ਸ਼ਾਪ ਤੇ ਦੇਖਣ ਨੂੰ ਮਿਲ ਜਾਣਗੇ, ਤੁਸੀਂ ਸਕੈਨ ਕਰਕੇ ਸਾਡਾ ਅਫੀਸ਼ੀਅਲ ਪੇਜ ਫੋਲੋ ਵੀ ਕਰ ਸਕਦੇ ਹੋ ਜੀ।